ਜੈ ਹੋ। ਪਰਮ ਸਤਿਕਾਰਯੋਗ, ਬੜੇ ਹੀ ਮੁਕੱਦਸ ਪਵਿੱਤਰ ਦਿਨ ਦਿਹਾੜੇ, ਸ਼ੁਭ ਘੜੀ, ਸਾਡੇ ਫਕਰਾਂ ਫਕੀਰਾਂ ਦੀਆਂ ਯਾਦਾਂ ਤਾਜ਼ਾ ਕਰਨ ਲਈ ਹੁੰਮ ਹੁਮਾ ਕੇ ਪਹੁੰਚੀ ਸਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਇਸ ਸ਼ੁਭ ਦਿਹਾੜੇ ਦੀ ਵਧਾਈ ਹੋਵੇ ਆਪ ਨੂੰ। ਫਕਰਾਂ ਫਕੀਰਾਂ ਨੂੰ ਨਮਨ ਕਰਦਾ, ਸਲਾਮ ਕਰਦਾ, ਉਹਨਾਂ ਦੇ ਵਜ਼ੀਰਾਂ ਨੂੰ ਸਲਾਮ ਕਰਦਾ, ਸਮੁੱਚੀ ਸਾਧ ਸੰਗਤ ਨੂੰ ਸਲਾਮ ਕਰਦਾ। ਬੜੀ ਮਿਹਰਬਾਨੀ ਬਾਬਾ, ਸ਼ੁਕਰੀਆ। ਸਾਰੀਆਂ ਗੱਲਾਂ ਤੋਂ ਪਹਿਲਾਂ ਸਭ ਤੋਂ ਇੱਕ ਉਹ ਹਾਜ਼ਰੀ ਚਾਹੁੰਦਾ, ਬੋਲ ਸੱਚੇ ਦਰਬਾਰ ਕੀ ਜੈ। ਧੰਨਵਾਦ। ਉਸ ਤੋਂ ਬਾਅਦ ਸਾਡੇ ਸੱਜਣਾ ਤੋਂ ਉਹ ਵੀ ਸਬੂਤ ਚਾਹੁੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮੁਬਾਰਕਬਾਦ। ਇਹ ਨਗਰ ਸਲਾਰਪੁਰ, ਤਕਰੀਬਨ ਕੋਈ ਵੀ ਨਗਰ ਹੈ, ਕੋਈ ਗ੍ਰਾਮ ਹੈ, ਕੋਈ ਸ਼ਹਿਰ ਹੈ, ਕੋਈ ਕਸਬਾ ਹੈ, ਸੁਣਦੇ ਹੈ ਕਿਸੇ ਨਾ ਕਿਸੇ ਮਹਾਂਪੁਰਸ਼ ਦੀ ਮਿਹਰਬਾਨੀ ਨਾਲ ਵਸਿਆ ਹੁੰਦਾ ਹੈ। ਨਗਰ ਨੂੰ ਭਾਗ ਲੱਗੇ ਹੁੰਦੇ, ਤਾਈਓ ਇਹ ਮੰਨਤਾਵਾਂ ਉਹਨਾਂ ਦੀ ਸ਼ਰਧਾ ਪੂਰਵਕ ਜੋ ਆਪਾਂ ਯਾਦਾਂ ਉਹਨਾਂ ਦੀਆਂ ਮਨਾਉਂਦੇ ਆ, ਵਰ ਵਰਦਾਨ ਲੈਂਦੇ ਆ, ਉਹਨਾਂ ਦੀ ਕਿਰਪਾ ਹਾਸਿਲ ਕਰਦੇ ਆ। ਇਹਨਾਂ ਗੱਲਾਂ ਨਾਲ ਇਲਾਕਾ ਨਿਵਾਸੀ, ਨਗਰ ਨਿਵਾਸੀ ਸਭ ਚੜ੍ਹਦੀ ਕਲਾ 'ਚ ਰਹਿੰਦੇ ਆ, ਇਹਨਾਂ ਦੀ ਕਿਰਪਾ ਨਾਲ, ਇਹਨਾਂ ਦੀ ਮਿਹਰ ਨਾਲ। ਤਾਈਓ ਮੈਂ ਸਾਰੀ ਸੰਗਤ ਨੂੰ ਦੁਬਾਰਾ ਫੇਰ ਮੁਬਾਰਕਬਾਦ ਦਿੰਦਾ, ਸਭ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਮਨਾ ਕੀਤਾ ਗਿਆ ਵੀ ਨਾਮ ਨਹੀਂ ਕਿਸੇ ਦਾ ਬੋਲਣਾ। ਜੈ ਪੀਰ ਬਾਬਾ ਮੀਆਂ ਨੂਰ ਸ਼ਾਹ ਬਲੀ ਜੀ, ਉਹਨਾਂ ਦੇ ਨਾਮ ਦੀ ਇੱਕ ਖੁੱਲ੍ਹ ਕੇ ਤਾੜੀ ਮਾਰ ਦਿਓ। ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ। NRI ਵੀਰ ਜਾਣੇ ਜਿਹੜੇ ਪ੍ਰਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਡੇ ਵੀਰ ਸੱਜਣ, ਉਹਨਾਂ ਪਰਿਵਾਰਾਂ ਦਾ ਬਹੁਤ ਬਹੁਤ ਮਸ਼ਕੂਰ ਹਾਂ, ਬਹੁਤ ਬਹੁਤ ਧੰਨਵਾਦੀ ਹਾਂ। ਇਹਨਾਂ ਦੀ ਰਹਿਮਤ ਸਦਕਾ, ਪੀਰਾਂ ਦੀ ਰਹਿਮਤ ਸਦਕਾ, ਜਿਨ੍ਹਾਂ ਨੇ ਸਹਿਯੋਗ ਦੇ ਕੇ ਇਹਨਾਂ ਮੇਲਿਆਂ ਨੂੰ, ਇਹਨਾਂ ਇਕੱਠਾਂ ਨੂੰ ਸ਼ੁਭ ਕਰਮਨ ਵਾਸਤੇ ਜੋ ਆਪਣੇ ਸਹਿਯੋਗ ਬਖਸ਼ੇ ਹੈ, ਉਹਨਾਂ ਦਾ ਧੰਨਵਾਦ ਕਰਦਾ ਹਾਂ। ਸਮੂਹ ਨਗਰ ਨਿਵਾਸੀਆਂ ਦਾ, ਨਗਰ ਪੰਚਾਇਤ ਦਾ, ਸਹਿਯੋਗੀ ਸੱਜਣਾ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਸਾਊਂਡ ਵਾਲੇ ਵੀਰ ਬਾਈ ਸੰਧੂ ਸਾਊਂਡ, ਧੰਨਵਾਦ ਜੀ। ਤੁਹਾਡਾ ਸਿਰਨਾਮਾ ਬਸ ਇੰਨਾ ਕੀ ਹੈ ਮੇਰੇ ਕੋਲ, ਬਾਕੀ ਦੱਸ ਦਿਓ ਕਿਹੜੇ ਸ਼ਹਿਰ ਦੀ ਸਾਊਂਡ ਹੈ, ਜ਼ਰੂਰ ਪੂਰੀ ਕਰੂੰਗਾ ਇਹ ਵੀ ਖੁਆਇਸ਼ ਤੁਹਾਡੀ। ਮੂਵੀ ਮੇਕਰ ਵੀਰ, ਸਟਿਲ ਫੋਟੋਗ੍ਰਾਫਰ ਵੀਰ, ਤਹਿ ਦਿਲੋਂ ਧੰਨਵਾਦ ਕਰਦਾ। ਸਮੂਹ ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇੱਕ ਬੜਾ ਜਾਣਿਆ ਪਛਾਣਿਆ ਨਾਮ ਜੋ ਪੰਜਾਬੀਆਂ ਦੀ ਜ਼ੁਬਾਨ ਤੇ ਹੈ, ਜ਼ਬਾਨ ਤੇ ਹੈ, ਹਰ ਬੁੱਲਾਂ ਤੇ ਹੈ, ਲਾਲ ਅਠੌਲੀ ਵਾਲਾ ਜੀ ਬਾਂਹ ਖੜੀ ਕਰਕੇ ਦੱਸਣ ਕਿੱਥੇ ਬੈਠੇ ਆ। ਨਮਨ ਕਰਦਾ ਜੀ, ਸਲਾਮ ਕਰਦਾ। ਬਹੁਤ ਅੱਛੇ ਪੰਜਾਬੀ ਦੇ ਸ਼ਾਇਰ, ਗੀਤਕਾਰ, ਲੇਖਕ, ਕਵੀ, ਬਹੁਤ ਅੱਛੇ ਫਨਕਾਰ ਕਲਾਕਾਰਾਂ ਨੇ ਇਹਨਾਂ ਦੇ ਅਲਫਾਜ਼ਾਂ ਨੂੰ ਗਾਇਆ, ਮਾਣਿਆ। ਮੈਂ ਵੀ ਕਹਿਲਾਂ ਕਮਾਈਆਂ ਕੀਤੀਆਂ, ਚਲੋ ਹੁੰਦਾ ਹੀ। ਬਖਸ਼ੋ ਬਖਸ਼ੋ ਬਖਸ਼ੋ, ਬੜੀ ਮਿਹਰਬਾਨੀ ਬਾਬਾ, ਸ਼ੁਕਰੀਆ। ਲਓ, ਬੜੇ ਤਮਾਮ ਫਨਕਾਰ ਕਲਾਕਾਰਾਂ ਨੂੰ ਤੁਸੀਂ ਸੁਣਦੇ ਹੋ। ਮਾਣਯੋਗ ਸਟੇਜ ਸੰਚਾਲਕ ਸਾਡੇ ਵੀਰ ਮੱਖਣ ਜੀ ਖੜੇ ਹੈ, ਨਾਲ ਇਹਨਾਂ ਨੇ ਡੈਸ਼ ਲਾ ਕੇ ਸ਼ੇਰਪੁਰੀ ਪਾਇਆ, ਜੇ ਵੀ ਬੋਲਣਾ ਹੋਇਆ ਤਾਂ ਬੋਲ ਲਿਓ, ਨਹੀਂ ਇਕੱਲਾ ਮੱਖਣ ਵੀ ਚੱਲ ਜੂਗਾ। ਧੰਨਵਾਦ, ਬੜੀ ਮਿਹਰਬਾਨੀ ਮੱਖਣ ਜੀ, ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ। ਸਾਡੇ ਮਿਊਜ਼ਿਕ ਡਾਇਰੈਕਟਰ, ਵੈਸੇ ਮੈਨੂੰ ਮਨਾ ਕੀਤਾ ਨਾਮ ਬੋਲਣ ਤੋਂ, ਪਰ ਫਿਰ ਵੀ ਇੱਕ ਮੈਂ ਤੁਹਾਡੇ ਤੋਂ ਖਿਮਾ ਚਾਹੁੰਦਾ ਜੇ ਉਹਨਾਂ ਸੱਜਣਾ ਦਾ ਮਾਣ ਨਾ ਕਰੀਏ ਵੀ ਜਿਨ੍ਹਾਂ ਨੂੰ ਸਾਨੂੰ ਵੱਧ ਚੜ੍ਹ ਕੇ ਬੁਲਾਉਣ ਦੇ ਵਿੱਚ ਸਹਿਯੋਗ ਦਿੱਤਾ ਹੈ ਵੀ ਬਾਈ ਜੀ ਤੁਹਾਡਾ ਇੱਥੇ ਅਸੀਂ ਪ੍ਰੋਗਰਾਮ ਕਰਾਉਣਾ ਚਾਹੁੰਦੇ ਹਾਂ, ਤੇ ਵਿੱਚੋਂ ਕਈ ਗੱਲਾਂ ਹੁੰਦੀਆਂ, ਮਿੱਤਰਤਾ ਵੀ ਹੁੰਦੀ ਹੈ, ਦੋਸਤਾਨੇ ਵੀ ਪੁਗਾਏ ਜਾਂਦੇ ਹੈ, ਤੇ 20-20 25-25 ਹਜ਼ਾਰ ਘਟਾਇਆ ਵੀ ਜਾਂਦਾ। ਉਹ ਸਾਡੇ ਵਿਕਰਮ ਹੋਰੀ ਨੇ ਬਾਈ, ਨਾਮ ਸੰਘਾ ਵੀ ਹੈ, ਸਾਡੇ ਮਿਊਜ਼ਿਕ ਡਾਇਰੈਕਟਰ ਨੇ ਮੋਹਾਲੀ ਦੇ ਵਿੱਚ। ਉਹਨਾਂ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕਰਦਾ। ਉਹਨਾਂ ਦੇ ਬ੍ਰਦਰ ਨੇ, ਉਹਨਾਂ ਦੇ ਕਜ਼ਨ ਨੇ ਬਾਈ ਸਨੀ ਹੋਰੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਤਮਾਮ ਸੰਗਤ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ। ਇੱਕ ਰੱਬ ਦੇ ਨਾਂ ਦੀ, ਪ੍ਰਮਾਤਮਾ ਦੇ ਨਾਂ ਦੀ, ਉਸ ਅਕਾਲ ਪੁਰਖ ਦੇ ਨਾਂ ਦੀ ਤਾੜੀ ਹੈ ਇਹ। ਉਹਨਾਂ ਦੀ ਬਖਸ਼ਿਸ਼ ਨਾਲ ਸਾਰੇ ਨਗਰ 'ਚ, ਸਾਰੇ ਇਲਾਕੇ 'ਚ ਮਿਹਰਬਾਨੀ ਹੋਵੇ। ਬਹੁਤ ਬਹੁਤ ਸ਼ੁਕਰੀਆ ਸਭ ਨੂੰ, ਜੀ ਆਇਆਂ, ਸਭ ਦਾ ਸਵਾਗਤ ਕੀਤਾ ਜਾਂਦਾ। ਸਾਥੀ ਕਲਾਕਾਰ ਤੋਂ ਸੁਣਿਆ ਤੁਸੀਂ ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਸਮੁੱਚੇ ਸਮਾਜ ਦੀ ਮੰਗ ਹੈ। ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ, ਧੀਆਂ ਦੇ ਨਾਂ ਦੀ ਵੀ ਤਾੜੀ ਮਾਰ ਲਓ। ਧੰਨਵਾਦ ਹੋਵੇਗਾ, ਬਹੁਤ ਮਿਹਰਬਾਨੀ। ਮੈਂ ਤੁਹਾਡੀ ਸੇਵਾ ਚੁਲਬੁਲੇ ਗੀਤ ਗਾਣੇ, ਲੋਕ ਤੱਥ ਔਰ ਦੁਗਾਣੇ ਇਹਨਾਂ ਨਾਲ ਕਰਨੀ ਹੈ। ਦੁਗਾਣਿਆਂ ਦੇ ਵਿੱਚ ਮੇਰਾ ਸਾਥ ਦੇਣਗੇ ਬੀਬਾ ਕਿਰਨ ਜੋਤ। ਸਾਡੇ ਸੈਕਟਰੀ ਸਾਹਿਬ ਗੋਰਾ ਗਿੱਲ ਜੀ, ਕੋਈ ਫਰਮਾਇਸ਼ ਕਿਸੇ ਗਾਣੇ ਦੀ, ਗੀਤ ਦੀ ਹੋਵੇ, ਸਾਡੇ ਸੱਜਣਾਂ ਨੂੰ ਬੇਨਤੀ ਕਰਦਾ ਇੱਧਰ ਲਿਖਾਉਣ ਦੀ ਕੋਈ ਖੇਚਲਾ ਕਰਨ। ਧੰਨਵਾਦ ਜੀ। ਸਭ ਤੋਂ ਪਹਿਲਾਂ ਕਿਉਂ ਨਾ ਜਿਨ੍ਹਾਂ ਦੇ ਆਏ ਹੈ ਉਹਨਾਂ ਦੀ ਮਹਿਮਾ ਗਾਈ ਜਾਵੇ, ਉਹਨਾਂ ਦਾ ਨਾਮ ਜਪਿਆ ਜਾਵੇ, ਉਹਨਾਂ ਦਾ ਸਿਮਰਨ ਕੀਤਾ ਜਾਵੇ। ਪੇਸ਼ ਕਰ ਰਹੇ ਹਾਂ ਫਕਰਾਂ ਦੀ ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ। ਧੰਨਵਾਦ, ਬੜੀ ਮਿਹਰਬਾਨੀ, ਸ਼ੁਕਰੀਆ।
Hello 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 hello.
ਇਸ ਇਲਾਕੇ ਦੇ ਜਲੰਧਰ ਦੇ ਨਜ਼ਦੀਕ, ਕਿਉਂਕਿ ਬਹੁਤ ਵੱਡੇ ਪੁਰਾਣੇ ਸ਼ਹਿਰ ਨੇ ਇਹ। ਕਈ ਸਿਆਣੇ ਸੱਜਣ ਗੱਲਾਂ ਕਰਦੇ ਹੁੰਦੇ ਅੰਗਰੇਜ਼ਾਂ ਵੇਲੇ ਦੇ ਸ਼ਹਿਰ ਕੁਛ ਕੁਛ ਨੇ। ਉਹ ਅੰਗਰੇਜ਼ਾਂ ਵੇਲੇ ਦਾ ਬੁਢਲਾਡਾ ਵੀ ਹੈ, ਬੋਹਾ ਬੁਢਲਾਡਾ ਤੁਸੀਂ ਸੁਣਿਆ ਹੋਣਾ, ਮੈਂ ਬੁਢਲਾਡੇ ਤੋਂ ਹਾਂ। ਬੜੇ ਸ਼ਾਇਰ ਫਨਕਾਰ ਪੈਦਾ ਹੋਏ ਹੈ ਇਸ ਧਰਤੀ ਤੇ, ਜਲੰਧਰ ਦੀ ਧਰਤੀ ਤੇ। ਇੱਕ ਮੈਂ ਨਾਮ ਸੁਣਿਆ ਹੋਇਆ ਅਲਮਸਤ ਦੇਸਰਪੁਰੀ ਸਾਹਿਬ, ਉਹਨਾਂ ਦੀਆਂ ਚੰਦ ਲਾਈਨਾਂ ਮੈਂ ਪੇਸ਼ ਕਰਨ ਲੱਗਾ, ਬੋਲਣ ਲੱਗਾ। ਮੇਰੇ ਪੀਰਾਂ ਦੀ ਸਿਫਤ ਨਾ ਲਿਖੀ ਜਾਵੇ, ਸੱਤਾਂ ਸਾਗਰਾਂ ਦੀ ਭਾਵੇਂ ਸਿਆਹੀ ਹੋਵੇ, ਮਾਤ ਲੋਕ ਤੇ ਦਿਸਣ ਦਰਖਤ ਜਿੰਨੇ, ਭਾਵੇਂ ਸਭਨਾਂ ਦੀ ਕਲਮ ਬਣੇ, ਭਾਵੇਂ ਅਰਸ਼ ਤੇ ਫਰਸ਼ ਬਣ ਜਾਣ ਕਾਗਜ਼, ਉਹਨਾਂ ਉੱਤੇ ਨਾ ਪੂਰੀ ਲਿਖਾਈ ਹੋਵੇ, ਅਲਮਸਤ ਨਾ ਉਸ ਦੀ ਸਿਫਤ ਮੁੱਕੇ ਜਿਹਦੀ ਦਾਤਾ ਨੇ ਸਿਫਤ
ਕਰਾਈ ਹੋਵੇ।
ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਅਗਲਾ ਗੀਤ, ਅਗਲੀਆਂ ਲਾਈਨਾਂ ਪੇਸ਼ ਕਰਨ ਲੱਗਾ, ਫਕਰਾਂ ਦੀ ਜੈ ਜੈਕਾਰ। ਬੜੀ ਮਿਹਰਬਾਨੀ ਚਾਹੁੰਦੇ। ਅਸੀਂ ਕਿਉਂ ਕਹੀਏ ਕਿਸੇ ਅੰਦਰੋਂ ਜਾ
ਜੈਕਾਰ ਹੋਈ,
ਫਕਰਾਂ ਦੀ ਜੈ ਜੈਕਾਰ ਨਾਲ
ਸਾਡੀ ਵੀ ਜੈ ਜੈਕਾਰ ਹੋਈ।
ਫਕਰਾਂ ਦੀ ਜੈ ਜੈਕਾਰ ਨਾਲ
ਸਾਡੀ ਵੀ ਜੈ ਜੈਕਾਰ ਹੋਈ।
ਬਹੁਤ ਮਿਹਰਬਾਨੀ। ਇਹਨਾਂ ਲਫ਼ਜ਼ਾਂ ਨੂੰ ਸੌਖਾ ਜਿਹਾ ਸਮਝਾ ਦਿਆਂ ਇਸ ਗੀਤ ਨੂੰ ਤੁਸੀਂ, ਜੋ ਅੱਜ ਕੱਲ੍ਹ ਚੱਲਦਾ ਹੈ ਇੰਟਰਨੈਟ ਤੇ, ਇਹ ਗਾਣਾ ਫਕਰਾਂ ਦੀ ਜੈ ਜੈਕਾਰ ਨਾਲ ਇਹਦਾ ਨਾਮ ਹੈ। ਤੇ ਇਸ ਨਾਚੀਜ਼ ਦਾ ਨਾਮ ਭਰ ਲਿਓ ਲਾਭ ਹੀਰਾ, ਗਾਣਾ ਤੁਹਾਨੂੰ ਮਿਲ ਜੂਗਾ। ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਕਹਿੰਦੇ ਅੱਖ ਪਾਰਖੂ ਪਰਖਦੀ ਹੀਰਿਆਂ ਨੂੰ, ਹੋਰ ਅੱਖ ਨੇ ਹੀਰਾ ਪਛਾਣਨਾ ਕੀ। ਅੱਖ ਪਾਰਖੂ ਪਰਖਦੀ ਹੀਰਿਆਂ ਨੂੰ, ਹੋਰ ਅੱਖ ਨੇ ਹੀਰਾ ਪਛਾਣਨਾ ਕੀ। ਜਿਹੜਾ ਆਪ ਹਨੇਰੇ ਦੀ ਹੋਏ ਕਾਲਖ, ਉਹਨੇ ਚੰਨ ਚੋਂ ਦਾਗ
ਸਿਆਣਨਾ ਕੀ।
ਅੱਖੀਆਂ ਨੂੰ ਅੱਖੀਂ ਵੇਖਣ ਆਈਆਂ, ਅੱਖੀਆਂ ਨੂੰ ਅੱਖੀਂ ਵੇਖਣ ਆਈਆਂ, ਆਈਆਂ ਆਪ ਮੁਹਾਰੇ, ਗੈਰ ਖੁਦਾ ਦੀ ਸੱਜਣ ਵੇਖੇ ਪ੍ਰੀਤਾਂ ਦੇ ਜਿੰਨਾ ਚਿਰ ਸੰਗਤ ਹਲੇ ਹੋਰ ਆ ਰਹੀ ਹੈ, ਸਾਡੇ ਸੱਜਣ ਸਾਡੇ ਭੈਣ ਭਰਾ ਆ ਰਹੇ ਹੈ, ਉਨੀ ਦੇਰ ਮੈਂ ਇੱਕ ਹੋਰ ਚੀਜ਼ ਪੇਸ਼ ਕਰਦਾ, ਉਸ ਤੋਂ ਬਾਅਦ ਜੋ ਮੇਰਾ ਅਗਲਾ ਸਟੇਜੀ ਦੌਰ ਹੋਊਗਾ ਸ਼ੁਰੂ ਕਰੂੰਗਾ।
ਵਣਜਾਰੇ।
ਜੇਕਰ ਅੱਖ ਹੀ ਨਾ ਹੁੰਦੀ ਤਾਂ ਜਹਾਨ ਵੀ ਨਾ ਹੁੰਦਾ। ਸੁਣਨਾ ਜਰਾ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ। ਔਰ ਜਿਹੜੇ ਵੀ ਸਾਡੇ ਸੱਜਣਾਂ ਵੱਲੋਂ ਮਾਣ ਸਤਿਕਾਰ ਪਿਆਰ ਆਸ਼ੀਰਵਾਦ ਆਇਆ, ਤਹਿ ਦਿਲੋਂ ਧੰਨਵਾਦ ਕਰਦਾ, ਬੜੀ ਮਿਹਰਬਾਨੀ। ਜੇਕਰ ਅੱਖ ਹੀ ਨਾ ਹੁੰਦੀ, ਜੇਕਰ ਜਾਣਦੀ ਨਾ ਸਾਰ, ਉਹਨੂੰ ਹੁੰਦਾ ਨਾ ਨਸੀਬ ਉਸ ਰੱਬ ਦਾ ਦੀਦਾਰ।
ਅੱਖ ਧੰਨੇ ਦੀ ਦੀਵਾਨੀ ਹੈ ਕਰ ਜਾਣਦੀ ਨਸ਼ਾ, ਉਹਨੂੰ ਹੁੰਦਾ ਨਾ ਨਸੀਬ,
ਉਸ ਰੱਬ ਦਾ ਦੀਦਾਰ,
ਉਹਨੂੰ ਹੁੰਦਾ ਨਾ ਨਸੀਬ।
ਉਸ ਰੱਬ ਦਾ ਦੀਦਾਰ।
ਸਾਮਰਥ ਇੱਕ ਪੱਥਰਾਂ ਚੋਂ, ਸਾਮਰਥ ਇੱਕ ਪੱਥਰਾਂ ਚੋਂ, ਸਾਮਰਥ ਇੱਕ ਪੱਥਰਾਂ ਚੋਂ, ਭਗਵਾਨ ਵੀ ਨਾ ਹੁੰਦਾ, ਭਗਵਾਨ ਵੀ ਨਾ ਹੁੰਦਾ ਸ਼ੇਰ।
ਗੀਤਾ ਵੀ ਨਾ ਹੁੰਦੀ ਤੇ
ਲਿਖੇ ਪੜੇ ਗ੍ਰੰਥਾਂ ਦੇ
ਫੜ ਕੇ ਨਾ ਜਾਂਦੇ,
ਲਿਖੇ ਪੜੇ ਗ੍ਰੰਥਾਂ ਦੇ
ਫੜ ਕੇ ਨਾ ਜਾਂਦੇ।
ਇਹ ਜੋਰੀਆਂ ਤੋਂ ਹੀਰੇ ਕਦੇ ਪਰਖੇ ਨਾ ਜਾਂਦੇ। ਲਿਖੇ ਪੜੇ ਗ੍ਰੰਥਾਂ ਦੇ
ਫੜ ਕੇ ਨਾ ਜਾਂਦੇ,
ਇਹ ਜੋਰੀਆਂ ਤੋਂ ਹੀਰੇ,
ਕਦੇ ਪਰਖੇ ਨਾ ਜਾਂਦੇ,
ਇਹ ਜੋਰੀਆਂ ਤੋਂ ਹੀਰੇ
ਕਦੇ ਪਰਖੇ ਨਾ ਜਾਂਦੇ।
ਮੀਨਾਕਾਰੀਆਂ ਦਾ ਕੰਮ, ਮੀਨਾਕਾਰੀਆਂ ਦਾ ਕੰਮ, ਮੀਨਾਕਾਰੀਆਂ ਦਾ ਕੰਮ, ਇਹ ਸਮਾਨ ਵੀ ਨਾ ਹੁੰਦਾ।
ਕੀਤਾ।
ਕੀ ਚਾਅ ਲਾਡ ਕਰਨੇ ਸੀ
ਭੈਣਾਂ ਤੇ ਭਰਾਵਾਂ,
ਕੀ ਚਾਅ ਲਾਡ ਕਰਨੇ ਸੀ
ਭੈਣਾਂ ਤੇ ਭਰਾਵਾਂ,
ਸੋਹਣੇ ਪੁੱਤਰਾਂ ਦੇ ਮੁਖ ਕਿਵੇਂ ਦੇਖਦੀਆਂ ਮਾਵਾਂ। ਕੀ ਚਾਅ ਲਾਡ ਕਰਨੇ ਸੀ
ਭੈਣਾਂ ਤੇ ਭਰਾਵਾਂ,
ਸੋਹਣੇ ਪੁੱਤਰਾਂ ਦੇ ਮੁਖ,
ਕਿਵੇਂ ਵੇਖਦੀਆਂ ਮਾਵਾਂ,
ਸੋਹਣੇ ਪੁੱਤਰਾਂ ਦੇ ਮੁਖ
ਕਿਵੇਂ ਵੇਖਦੀਆਂ ਮਾਵਾਂ।
ਦੀਨ ਦੁਖੀਆਂ ਗਰੀਬਾਂ ਨੂੰ, ਦੀਨ ਦੁਖੀਆਂ ਗਰੀਬਾਂ ਨੂੰ, ਦੀਨ ਦੁਖੀਆਂ ਗਰੀਬਾਂ ਨੂੰ, ਪੁੰਨ ਦਾਨ ਵੀ ਨਾ ਹੁੰਦਾ, ਪੁੰਨ ਦਾਨ ਵੀ ਨਾ ਹੁੰਦਾ ਸ਼ੇਰ।
ਗੀਤਾ ਵੀ।
ਜੇ ਅੱਖੀਆਂ 'ਚ ਸਜਦਾ ਨਾ ਕਜਲੇ ਦਾ ਢੋਰਾ, ਜੇ ਅੱਖੀਆਂ 'ਚ ਸਜਦਾ ਨਾ ਕਜਲੇ ਦਾ ਡੋਰਾ, ਕੌਣ ਵੇਖ ਲੈਂਦਾ ਫੇਰ ਰੰਗ ਕਾਲਾ ਨਾਲੇ ਗੋਰਾ। ਆਏ ਹਾਏ। ਜੇਕਰ ਅੱਖੀਆਂ 'ਚ ਸਜਦਾ ਨਾ ਕਜਲੇ ਦਾ ਡੋਰਾ, ਕੌਣ ਵੇਖ ਲੈਂਦਾ ਫੇਰ ਰੰਗ ਕਾਲਾ ਨਾਲੇ ਗੋਰਾ। ਪਵਾੜਾ ਸਾਰਾ ਅੱਖ ਦਾ ਹੀ ਹੈ, ਚੰਗਾ ਮਾੜਾ ਬੁਰਾ ਸਭ ਕੁਝ ਅੱਖ ਦੇਖਦੀ ਹੈ। ਕਿਤੇ ਬਾਬਾ ਬੁੱਲੇ ਸ਼ਾਹ ਜੀ ਫਰਮਾ ਗਏ ਆ, ਬੁੱਲਿਆ ਰੱਬ ਤੇਰੇ ਤੋਂ ਵੱਖ ਨਹੀਂ, ਤੇਰੀ ਦੇਖਣ ਵਾਲੀ ਅੱਖ ਨਹੀਂ। ਤੇ ਕਿਤੇ ਲੈਲਾ ਮਜਨੂ ਦਾ ਕਿੱਸਾ ਹਕੀਕੀ ਤੌਰ ਤੇ ਸਭ ਨੇ ਸੁਣਿਆ। ਅਰਬ ਕੰਟਰੀ ਦਾ ਉਹ ਪ੍ਰੇਮੀ ਜੋੜਾ ਲੈਲਾ ਔਰ ਮਜਨੂ। ਮਜਨੂ ਦੇ ਮਹਿਬੂਬ ਦਾ, ਮਜਨੂ ਦੀ ਮਹਿਬੂਬ ਦਾ ਰੰਗ ਕਾਲਾ ਸੀ। ਲੋਕ ਕਾਹਨੂੰ ਹਟਦੇ ਆ ਛੇੜਨੋਂ, ਤਾਨੇ ਮਾਰਨੋਂ, ਕਿਹਦੇ ਪਿੱਛੇ ਤੁਰਿਆ ਫਿਰਦਾ, ਕੀ ਆ ਉਹ? ਪਰ ਮਜਨੂ ਦਾ ਦਿਲ ਹਿਰਦਾ ਕੀ ਕਹਿੰਦਾ? ਮਜਨੂ ਨੂੰ ਲੋਕੀ ਤਾਨੇ ਦਿੰਦੇ ਹੋ ਤੇਰੀ ਅੱਖ ਨਹੀਂ ਦੇਖਣ ਵਾਲੀ, ਸੌਰੀ, ਮਜਨੂ ਨੂੰ ਲੋਕੀ ਤਾਨੇ ਦਿੰਦੇ ਹੋ ਤੇਰੀ ਲੈਲਾ ਰੰਗ ਦੀ ਕਾਲੀ, ਤੇ ਅੱਗੋਂ ਮਜਨੂ ਝੱਟ ਕੁਰਲਾਇਆ ਤੁਹਾਡੀ ਅੱਖ ਨਹੀਂ ਦੇਖਣ ਵਾਲੀ। ਜੇ ਮੇਰੀਆਂ ਅੱਖੀਆਂ ਨਾਲ ਦੇਖੋ, ਜੇ ਮੇਰੀਆਂ ਅੱਖੀਆਂ ਨਾਲ ਦੇਖੋ, ਤੁਹਾਡੀ ਸੁਰਤ ਨਾ ਜਾਏ ਸੰਭਾਲੀ। ਆ ਮੇਰੇ ਸੱਜਣੋ, ਜਿੱਥੇ ਅੱਖ ਲੜ ਗਈ ਉੱਥੇ ਕੀ ਗੋਰੀ ਕੀ ਕਾਲੀ। ਮੀਆਂ ਫਜ਼ਲ ਮੀਆਂ ਦੀਆਂ ਗੱਲਾਂ ਹੈ, ਉਹਨਾਂ ਦੇ ਅਲਫਾਜ਼ ਨੇ, ਬੜੀ ਮਿਹਰਬਾਨੀ, ਸੁਣਨਾ ਜ਼ਰਾ। ਜਾ ਜੇ ਅੱਖੀਆਂ 'ਚ ਸਜਦਾ ਨਾ ਕਜਲੇ ਦਾ ਢੋਰਾ, ਹੁਣ ਦੇਖ ਲੈਂਦਾ ਫੇਰ
ਰੰਗ ਕਾਲਾ ਨਾਲੇ ਗੋਰਾ,
ਕੌਣ ਦੇਖ ਲੈਂਦਾ ਫੇਰ
ਰੰਗ ਕਾਲਾ ਨਾਲੇ ਗੋਰਾ।
ਕਦੀ ਸੋਹਣਿਆਂ ਦਾ ਕਿਸੇ ਤੇ,
ਓਏ ਹੋਏ ਹੋਏ ਹੋਏ,
ਇਹਨਾਂ ਸੋਹਣਿਆਂ ਦਾ ਕਿਸੇ ਤੇ, ਕਦੀ ਸੋਹਣਿਆਂ ਦਾ ਕਿਸੇ ਤੇ ਅਹਿਸਾਨ ਵੀ ਨਾ ਹੁੰਦਾ, ਅਹਿਸਾਨ ਵੀ ਨਾ ਹੁੰਦਾ, ਸ਼ੇਰ
ਗੀਤਾ ਵੀ ਨਾ ਹੁੰਦੀ ਤੇ ਕੁਰਾਨ ਵੀ ਨਾ ਹੁੰਦਾ। ਜੇਕਰ ਅੱਖ ਹੀ ਨਾ ਹੁੰਦੀ, ਜੇਕਰ ਅੱਖ ਹੀ ਨਾ ਹੁੰਦੀ,
ਤਾਂ ਜਹਾਨ ਵੀ ਨਾ ਹੁੰਦਾ, ਤਾਂ ਜਹਾਨ ਵੀ ਨਾ ਹੁੰਦਾ, ਜਹਾਨ ਵੀ ਨਾ ਹੁੰਦਾ, ਸ਼ੇਰ
ਗੀਤਾ ਵੀ ਨਾ ਹੁੰਦੀ ਤੇ ਕੁਰਾਨ ਵੀ ਨਾ ਹੁੰਦਾ। ਜੇਕਰ ਅੱਖ ਹੀ ਨਾ ਹੁੰਦੀ, ਜੇਕਰ ਅੱਖ ਹੀ ਨਾ ਹੁੰਦੀ, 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 ਅੱਖ ਹੀ ਨਾ ਹੁੰਦੀ,
ਜੇਕਰ ਜੇਕਰ ਜੇ ਜੇਕਰ ਜੇ ਜੇਕਰ ਜੇ ਜੇਕਰ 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 ਅੱਖ ਹੀ ਨਾ ਹੁੰਦੀ ਤਾਂ।
ਖੈਰ ਕਰੇ ਰੱਬ ਖੁਸ਼ੀਆਂ ਬਖਸ਼ੇ ਹਰ ਇੱਕ ਨਗਰ ਖੇੜੇ, ਦੁੱਧ ਪੁੱਤ ਤੇ ਤੀਜੀ ਨੀਂਦ ਸੁੱਖਾਂ ਦੀ ਆਵੇ ਹਰ ਇੱਕ ਵੇੜੇ। ਪੂਜਾ ਪੂਜਾ ਪਾਠ ਤਪੱਸਿਆ ਕੀਤੀ ਲਾਉਂਦੀ ਰੱਬ ਦੇ ਨੇੜੇ, ਓਏ ਲਾਭ ਹੀਰੇ ਫਲ ਪਾ ਲੈਂਦੇ ਓਏ ਸੱਚੇ ਸਿੱਧਕ ਇਮਾਨ ਦੇ
ਜਿਹੜੇ।
ਕਹਿੰਦੇ ਉਸ ਮੁਰੀਦ ਨੇ ਕੀ ਲੈਣਾ, ਉਸ ਮੁਰੀਦ ਨੇ ਕੀ ਲੈਣਾ ਜਿਹਦਾ ਪੀਰ ਦੀ ਦੀਦ 'ਚ ਹੱਜ ਨਾ ਹੋਵੇ, ਤੇ ਉਸ ਸਖੀ ਦਾ ਕੀ ਮੰਗਣਾ ਜਿਹਦੇ ਦਿੱਤਿਆਂ ਗਰੀਬ ਦਾ ਰੱਜ ਨਾ ਹੋਵੇ।
ਰੱਜ ਨਾ ਹੋਵੇ,
ਉਸ ਬੰਦੇ ਦਾ ਮੁੱਲ ਕੌਡੀ, ਉਸ ਮਰਦ ਦਾ ਮੁੱਲ ਕੌਡੀ ਜਿਹਨੂੰ ਆਣ ਸ਼ਰਮ ਤੇ ਲੱਜ ਨਾ ਹੋਵੇ। ਮੇਰੇ ਸੱਜਣੋ ਸੱਜਣੋ ਛੱਡ ਦਈਏ ਜਿਹਨੂੰ ਪਿਆਰ ਕਰਨ ਦਾ ਚੱਜ ਨਾ ਹੋਵੇ ਭਾਊ, ਚੱਜ ਨਾ ਹੋਵੇ।
ਚੱਜ ਨਾ ਹੋਵੇ।
ਯਾਰ ਮਿਲੇ, ਇਹ ਵੀ ਸਿਆਣੇ ਫਰਮਾ ਗਏ ਆ, ਯਾਰ ਮਿਲੇ ਲਜਪਾਲ ਮਿਲੇ ਤਦ ਯਾਰੀ ਲਾਵਣ ਚੱਸ ਹੈ। ਓਏ ਕਾਫਰ ਹੈ ਜਿਹੜਾ ਲਾ ਕੇ ਯਾਰੀ ਪਿੱਛੋਂ ਆਖੇ ਸਾਡੀ ਤਾਂ ਸਿਰ ਦਿੱਤਿਆਂ, ਸਿਰ ਦਿੱਤਿਆਂ ਜੇ ਯਾਰ ਮਿਲੇ, ਓਏ ਸਿਰ ਦਿੱਤਿਆਂ ਜੇ ਯਾਰ ਮਿਲੇ ਤਾਂ ਸਿਰ ਦੇਵਣ ਕੀ ਕਸ ਹੈ, ਸਿਰ ਦੇਵੀਂ ਪਰ ਵਫਾ ਨਾ ਮੰਗੀ, ਇਹ ਯਾਰ ਫਰੀਦ ਦਾ ਤੁਹਾਡਾ ਆਪਣਾ ਗੀਤ ਰੱਬ ਰਾਖਾ ਲੋਕ ਤੱਥ ਦੀ ਇੱਕ ਵੰਨਗੀ ਹੈ, ਸੁਣਨਾ ਜਰਾ।
ਬਸ ਹੈ। ਕਸ ਹੈ।
ਲੋਕ ਤੱਥਾਂ ਦਾ ਮੈਂ ਕੁਝ ਜ਼ਿਆਦਾ ਪੁਜਾਰੀ ਹਾਂ, ਜਿਨ੍ਹਾਂ ਨੇ ਮੈਨੂੰ ਸੁਣਿਆ ਉਹਨਾਂ ਨੂੰ ਪਤਾ ਹੈ। ਧੰਨਵਾਦ, ਜਿਹੜੇ ਅੱਜ ਪਹਿਲੀ ਵਾਰੀ ਸੁਣਨਗੇ ਉਹਨਾਂ ਦਾ ਵੀ ਮੈਂ ਧੰਨਵਾਦ ਦਿੰਦਾ, ਬੜੀ ਮਿਹਰਬਾਨੀ। ਓਏ ਅਸਲੀ ਯਾਰ ਗਦਾਰ ਨਿਕਲ ਜਾਏ,
ਹੋਏ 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 ਹੋਏ,
ਟੰਗ ਟੰਗ ਟੰਗ।
ਰੱਬ ਰਾਖਾ ਬਈ ਰੱਬ ਰਾਖਾ।
ਜੇ ਅਸਲੀ ਯਾਰ ਗਦਾਰ ਨਿਕਲ ਜਾਏ, ਹੱਥੋਂ ਜੇ ਸ਼ਿਕਾਰ ਨਿਕਲ ਜਾਏ, ਜੇ ਅਸਲੀ ਯਾਰ ਗਦਾਰ ਨਿਕਲ ਜਾਏ, ਅਸਲੀ ਯਾਰ ਗਦਾਰ ਨਿਕਲ ਜਾਏ, ਹੱਥੋਂ ਜੇ ਸ਼ਿਕਾਰ ਨਿਕਲ ਜਾਏ, ਹੱਥੋਂ ਜੇ ਸ਼ਿਕਾਰ ਨਿਕਲ ਜਾ ਨਸ਼ਾ
ਲੋਟਣੀ।
ਬਣੇ ਰਹੋ, ਬਣੇ ਰਹੋ, ਧਿਆਨ ਨਾਲ ਬਈ ਓਏ। ਜੇ ਲੁੱਚੇ ਲੰਡੇ ਦੀ ਝੰਡੀ ਹੋ ਜਾਏ, ਤੇ ਪਿੰਡ ਦੇ ਮੁਖੀ ਦੀ ਭੰਡੀ ਹੋ ਜਾਏ। ਲੁੱਚੇ ਲੰਡੇ ਦੀ ਝੰਡੀ ਹੋ ਜੇ ਤੇ ਪਿੰਡ ਦੇ ਮੁਖੀ ਦੀ ਭੰਡੀ ਹੋ ਜੇ, ਗੱਲਾਂ ਦੋਨੇ ਹੀ ਮਾੜੀਆਂ। ਪਰ ਹੁਣ ਸਮਝਦਾਰ ਹੋ ਗਏ ਲੋਕ, ਪਹਿਲਾਂ ਜ਼ਰੂਰ ਕਹਿੰਦੇ ਹੁੰਦੇ ਹੇਲ ਸਾਧ ਦਾ ਟੇਵਾ ਹੋ ਜੇ ਤਾਂ ਵੀ ਰੱਬ ਰਾਖੇ। ਸਤੀ ਸਵਿਤਰੀ ਵਾਲੀ ਗੱਲ ਸਭ ਦੇ ਕੰਨੀ ਪੈ ਗਈ ਹੋਣੀ ਹੈ। ਕਹਿਣ ਦਾ ਮਤਲਬ ਮੇਰਾ ਤਾਂ ਕਹਿਣ ਦਾ ਭਾਵ ਇਹੀ ਹੈ, ਕੋਈ ਨਰਮ ਆਦਮੀ, ਕੋਈ ਸਾਊ ਆਦਮੀ, ਕੋਈ ਸ਼ਰੀਫ ਆਦਮੀ ਕਿਸੇ ਗਲਤ ਰਸਤੇ ਤੁਰ ਪਏ ਸੱਜਣ ਜੀ, ਮਾੜਾ ਹੀ ਹੁੰਦਾ, ਮਾੜਾ ਹੀ ਹੁੰਦਾ, ਮਾੜਾ ਹੀ ਹੁੰਦਾ। ਤੀਸਰੀ ਗੱਲ ਮੈਂ ਕਹੀ ਸੀ, ਜੇ ਕਿਸੇ ਕੰਜਰ ਬੰਦੇ ਦੀ ਸੇਵਾ ਹੋ ਜਾਏ ਤਾਂ ਵੀ ਰੱਬ ਰਾਖੇ। ਇਹ ਗੱਲ ਸੁਣਨ ਸਾਰ ਹਰੇਕ ਦੀ ਸੋਚ ਆਸੇ-ਪਾਸੇ ਹੋ ਗਈ ਹੋਣੀ ਹੈ, ਇਹ ਕੰਜਰ ਕੌਣ ਹੈ? ਖੈਰ ਵੀ ਐਡਾ ਰੜਕ ਦਾ ਲਫ਼ਜ਼ ਕਿਹਨੂੰ ਕਹਤਾ ਕੰਜਰ, ਐਡੀ ਵੀ ਗੱਲ ਨਹੀਂ। ਬਾਬਾ ਬੁੱਲੇ ਸ਼ਾਹ ਜੀ ਫਰਮਾ ਗਏ ਆ, ਮਾਰਨਾ ਮੁੱਲਾ ਬੋਲਣੀਆਂ ਮੈਨੂੰ ਘਰ ਕੰਜਰਾਂ ਦੇ ਜਾਵਣ ਦੇ, ਤੇ ਕੰਜਰੀ ਬਣਿਆ ਮੇਰੀ ਇੱਜ਼ਤ ਨਹੀਂ ਘਟਦੀ, ਨੱਚ ਨੱਚ ਕੇ ਯਾਰ ਪਰ ਇਹ ਕੰਜਰ ਕੁਝ ਹੋਰ ਆ ਸੱਜਣ ਜੀ, ਧਿਆਨ ਨਾਲ ਸੁਣਨ ਵਾਲੀ ਗੱਲ ਹੈ, ਖਾਸ ਕਰਕੇ ਸਾਡੀਆਂ ਸਤਿਕਾਰਯੋਗ ਬੀਬੀਆਂ ਭੈਣਾਂ ਬੈਠੀਆਂ, ਇਹਨਾਂ ਦੇ ਜ਼ਰੂਰ ਧਿਆਨ ਨਾਲ ਸੁਣਨ ਵਾਲੀ ਗੱਲ ਹੈ।
ਮਾਵਣ ਦੇ।
ਇਹ ਕੰਜਰ ਕੌਣ ਹੈ? ਕਹਿੰਦੇ ਪਹਿਲਾਂ ਬਣਿਆ ਆਸ਼ਕ ਤੇ ਫਿਰ ਬਣ ਗਿਆ ਪਤੀ ਪਿਆਰਾ। ਲਾਲ ਜੀ, ਲਾਲ ਵਰਗੀ ਗੱਲ ਹੀ ਆਊਗੀ।
ਕੱਚਾ ਢਹਿ ਜੇ ਤੇ ਘਰ ਦਾ ਭੇਤ ਗੁਆਂਢੀ ਲੈ। ਹੋਰ ਤਾਂ ਗੱਲਾਂ ਕਰਾਂ ਨਾ ਕਰਾਂ, ਅਮੀਰ ਤੇ ਗਰੀਬ ਦੀ ਗੱਲ ਮੈਂ ਜ਼ਰੂਰ ਕਰੂੰਗਾ, ਇਸ ਗਰੀਬ ਦੀ, ਕਿਉਂਕਿ ਦੁਨੀਆ ਨੂੰ ਪਤਾ ਨਹੀਂ ਕੀ ਹੈ, ਮੁੱਢ ਤੋਂ ਇਹ ਚੰਦਰੀ ਬਿਮਾਰੀ ਚਿੰਬੜੀ ਹੋਈ ਹੈ। ਜੋ ਅਮੀਰ ਹੈ ਅਮੀਰ ਹੀ ਹੁੰਦਾ ਜਾ ਰਿਹਾ, ਜੋ ਗਰੀਬ ਹੈ ਗਰੀਬ ਹੀ ਹੁੰਦਾ। ਪਤਾ ਨਹੀਂ ਕਿਉਂ। ਕਿਸੇ ਸਿਆਣੇ ਬੰਦੇ ਨੇ ਕਾਢ ਕੱਢੀ, ਮੈਂ ਨਹੀਂ ਕੱਢੀ, ਕਿਸੇ ਸਿਆਣੇ ਬੰਦੇ ਦੀ ਕਾਢ ਹੈ। ਕਹਿੰਦੇ ਅਮੀਰ ਪੈਦਾ ਹੁੰਦਾ ਕੁਝ ਕਰਨ ਵਾਸਤੇ, ਸਾਰਾ ਜੱਗ ਜਹਾਨ ਜਾਣਦਾ, ਸਾਰੀ ਦੁਨੀਆ ਜਾਣਦੀ ਹੈ, ਅਮੀਰ ਅਮੀਰ ਪੈਦਾ ਹੁੰਦਾ ਕੁਝ ਕਰਨ ਵਾਸਤੇ ਤੇ ਗਰੀਬ ਗਰੀਬ ਪੈਦਾ ਹੁੰਦਾ ਬਸ ਮਰਨ ਵਾਸਤੇ। ਸੱਜਣ ਜੀ, ਸਿਰਫ ਮਰਨ ਵਾਸਤੇ। ਜੇ ਕਿਸੇ ਗਰੀਬ ਦਾ ਕੱਚਾ ਢਹਿ ਜੇ, ਘਰ ਦਾ ਭੇਤ ਗੁਆਂਢੀ ਲੈ ਜੇ।
ਓਏ ਹੋਏ ਹੋਏ ਹੋਏ, ਓ ਬਚ ਕੇ।
ਕਿਸੇ ਗਰੀਬ ਦਾ ਕਿਸੇ ਗਰੀਬ ਦਾ ਘਰ ਦਾ ਭੇਤ ਘਰ ਦਾ ਭੇਤ LABH HEERA ਚੁੱਪ ਕਰਕੇ ਬਹਿ ਜੇ।
ਕੱਚਾ ਢਹਿ ਜੇ, ਕੱਚਾ ਢਹਿ ਜੇ, ਗੁਆਂਢੀ ਲੈ ਜੇ, ਗੁਆਂਢੀ ਲੈ ਜੇ। ਰੱਬ ਰਾਖਾ ਬਈ ਰੱਬ ਰਾਖਾ, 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 ਰੱਬ ਰਾਖਾ ਬਈ
ਵਾਹੇ ਰੱਬ ਰਾਖਾ। ਤੇ ਇਹ ਪਹਿਲਾਂ ਵਾਲੇ ਵੀ ਕਹਿੰਦੇ ਸੀ ਇਸੇ ਗੱਲ ਨੂੰ। ਧੰਨਵਾਦ ਮਾਤਾ ਜੀ, ਬੜੀ ਮਿਹਰਬਾਨੀ। ਵੱਡੀ ਬਣ ਗਈ ਸਿਆਣੀ ਘਰ ਮਿੱਤਰਾਂ ਦਾ ਖਾ ਕੇ, ਹੁਣ ਤੇ ਗੱਭਰੂ ਨਹੀਂ ਕਹਿੰਦੇ, ਪਹਿਲਾਂ ਵਾਲੇ ਵੀ ਕਹਿੰਦੇ ਸੀ। ਪਹਿਲਾਂ ਵਾਲਿਆਂ ਦੀ ਨਕਲ ਮਾਰ ਕੇ ਹੁਣ ਵਾਲੇ ਮੁੰਡੇ ਗੱਲਾਂ ਕਰਦੇ ਆ। ਗੱਲਾਂ ਨਾਲ ਪੱਲੇ ਕੀ ਕੁਛ ਹੁੰਦਾ ਹੈ? ਦੁਨੀਆ ਨੂੰ ਸਮਝਾਉਣ ਵਾਲੇ ਵੀ ਬੜੇ ਆਏ, ਨਹੀਂ ਸਮਝੀ ਦੁਨੀਆ। ਭੜਕਾਉਣ ਵਾਲੇ ਵੀ ਬੜੇ ਆਏ, ਭੜਕ ਜ਼ਰੂਰ ਗਈ ਦੁਨੀਆ। ਬਾਬਾ ਵਾਰਿਸ ਸ਼ਾਹ ਕਹਿੰਦੇ, ਜਿਹਨੂੰ ਇਸ਼ਕ ਮਹਿਬੂਬ ਦਾ ਲੱਗ ਜਾਵੇ ਅਕਲ ਉਸ ਦੇ ਖਾਨਿਓਂ ਨੱਸਦੀ ਹੈ। ਜਿਹਨੂੰ ਇਸ਼ਕ ਮਹਿਬੂਬ ਦਾ ਲੱਗ ਜਾਵੇ ਅਕਲ ਉਸ ਦੇ ਖਾਨਿਓਂ ਨੱਸਦੀ ਹੈ। ਇੱਕ ਮਾਰ ਦੇਣਾ, ਦੂਜੀ ਖਾਰ ਖਾਣੀ, ਤੀਜੀ ਖਲਕਤ ਵੇਖ ਕੇ ਹੱਸਦੀ ਹੈ। ਇੱਕ ਮਾਰ ਦੇਣਾ, ਦੂਜੀ ਖਾਰ ਖਾਣੀ, ਤੀਜੀ ਖਲਕਤ ਵੇਖ ਕੇ ਹੱਸਦੀ ਹੈ। ਵਾਰਿਸ ਸ਼ਾਹ ਮਸ਼ੂਕ ਦਾ ਛੱਡ ਖਹਿੜਾ ਓਏ, ਦੁਨੀਆ ਵੱਧ ਤੋਂ ਵੱਧ ਪਈ
ਵਸਦੀ ਐ।
ਮੇਰਾ ਗੱਲ ਖਿੰਡ ਗਈ, ਕਦੀ ਸੋਚਿਆ ਵੀ ਨਹੀਂ ਸੀ,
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 ਕਦੀ ਸੋਚਿਆ ਵੀ ਨਹੀਂ ਸੀ।
ਹਾਏ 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 ਹਾਏ। ਆ ਹਾਏ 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 ਹਾਏ।